ਰੱਬ ਤੋਂ ਬਿਨਾ ਕਿਸੇ ਅੱਗੇ ਆਪਣੇ ਦੁੱਖ ਨਾ ਰੱਖਿਓ, ਕਿਉਂਕਿ ਕੋਈ ਇੱਥੇ ਯਾਰ ਨਹੀਂ ਤੇ ਕੋਈ ਰਿਸ਼ਤੇਦਾਰ ਨਹੀਂ। ਜਿੰਨਾ ਕਿਸੇ ਨੂੰ ਆਪਣਾ ਦੁੱਖ ਸੁਣਾਓਗੇ, ਓਨਾ ਹੀ ਆਪਣਾ ਤਮਾਸ਼ਾ ਬਣਵਾਓਗੇ, ਕਿਉਂਕਿ ਇਹ ਦੁਨੀਆ ਸਿਰਫ ਤੁਹਾਡੇ ਨਾਲ ਮਤਲਬ ਕਰਕੇ ਜੁੜੀ ਹੈ। ਜਦੋਂ ਮਤਲਬ ਪੂਰਾ ਹੋ ਗਿਆ, ਫਿਰ ਕਿਸੇ ਨੇ ਨਹੀਂ ਤੁਹਾਨੂੰ ਪੁੱਛਣਾ। ਜਦੋਂ ਅਸੀਂ ਰੱਬ ਦੇ ਅੱਗੇ ਜਾ ਕੇ ਰੋਂਦੇ ਹਾਂ, ਆਪਣਾ ਦੁੱਖ ਬਿਆਨ ਕਰਦੇ ਹਾਂ, ਤਾਂ ਉਹ ਸਾਡੀ ਜ਼ਰੂਰ ਸੁਣਦਾ ਜੀ। ਉਹ ਆਪਣੀ ਮਰਜ਼ੀ ਨਾਲ ਸਾਨੂੰ ਦੁੱਖ ਨਹੀਂ ਦੇ ਰਿਹਾ, ਇਹ ਸਾਡੇ ਕਰਮ ਆ। ਇਸ ਕਰਕੇ ਇੱਕ ਗੱਲ ਯਾਦ ਰੱਖਿਓ, ਸਾਰੀ ਜ਼ਿੰਦਗੀ ਹੰਝੂ ਥੋੜਾ ਲਿਖੇ ਹੋਏ ਨੇ। ਜ਼ਿੰਦਗੀ ਵਿੱਚ ਉਹ ਵੀ ਇੱਕ ਦਿਨ ਆਵੇਗਾ ਜਿਸ ਦਿਨ ਬਾਬਾ ਦੀਪ ਸਿੰਘ ਜੀ ਸਾਡੀ ਜ਼ਿੰਦਗੀ 'ਚ ਖੁਸ਼ੀਆਂ ਲਿਆਉਣਗੇ।